ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲੇ ਦਾ ਟਾਈਮ 5 ਵੱਜ ਚੁੱਕੇ ਹਨ। ਅੱਜ ਦਿਨ ਸੋਮਵਾਰ ਹੈ, ਅੰਗਰੇਜ਼ੀ ਤਰੀਕ 30 ਸਤੰਬਰ। ਅੰਗਰੇਜ਼ੀ ਤਰੀਕ 30 ਸਤੰਬਰ, ਦੇਸੀ ਮਹੀਨਾ ਅੱਜ 15 ਅੱਸੂ ਹੋ ਗਿਆ ਹੈ। ਅੱਜ ਦਿਨ ਸੋਮਵਾਰ ਹੈ ਜੀ, ਅੰਗਰੇਜ਼ੀ ਤਰੀਕ 30 ਸਤੰਬਰ, ਦੇਸੀ ਮਹੀਨਾ ਅੱਜ 15 ਅੱਸੂ ਹੋ ਗਿਆ ਹੈ। ਦਿਨ ਸੋਮਵਾਰ, 30 ਸਤੰਬਰ, 15 ਅੱਸੂ, ਦੇਸੀ ਮਹੀਨਾ ਅੱਜ ਹੋ ਗਿਆ ਹੈ। ਉੱਠੋ, ਇਸ਼ਨਾਨ ਪਾਣ ਕਰੋ, ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਗੁਰੂ ਘਰ ਭਰੋ, ਆਪਣਾ ਜੀਵਨ ਸਫਲ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।